ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਬਰੀਡ ਦੀ ਨੀਲੀਰਾਵੀ ਝੋਟੀ ਸੇਲ ਲਈ ਲੈ ਕੇ ਆਏ ਹਾਂ, ਬਿਲਕੁਲ ਤਾਜੀ ਸੂਈ ਵੀ। ਅੱਜ ਤਰੀਕ 13 8ਵਾਂ ਮਹੀਨਾ 2025 ਤੇ ਸਵੇਰ 9 ਵਜੇ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਘਰੋਂ। ਤੇ ਦੇਖ ਸਕਦੇ ਆ ਹਾਈਟ ਫੁੱਟ ਵਧੀਆ, ਵਜ਼ਨ ਦੇ ਵਿੱਚ ਫੁੱਲ ਆ ਕੱਟੀ ਤੇ ਮਗਰ ਆ ਗਿਆ ਬਾਈ ਜੀ ਇਹਦੇ ਕੱਟਾ, ਪਿਓਰ ਨੀਲੀਰਾਵੀ ਦੇ ਕੱਟਾ ਤੇ ਪਿਓਰ ਨੀਲੀਰਾਵੀ ਦੀ ਝੋਟੀ ਆ, ਦੂਜਾ ਸੂਆ ਸੂਈ ਆ। ਆ ਦੇਖ ਸਕਦੇ ਆ ਪਿੱਠ ਪੁੜਾ ਚੈੱਕ ਕਰੋ, ਥਣਾਂ ਦਾ ਗੈਪ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ, ਚਵਾਈ ਚੁਈ ਇੱਕ ਨੰਬਰ ਆ ਬਈ। ਆ ਨੇੜ ਤੋਂ ਤੁਹਾਨੂੰ ਫਿਰ ਥਣ ਚੈੱਕ ਕਰਵਾ ਦਿੰਦੇ ਆ ਇਹਦੇ। ਆ ਦੇਖ ਸਕਦੇ ਆ ਚਾਰੇ ਥਣਾਂ ਦਾ ਗੈਪ ਬਹੁਤ ਸੋਹਣਾ ਲੇਵਲ ਤੇ ਮਿਲਕ ਵੇਜ ਪੂਰੀ ਵਧੀਆ ਲੱਗੀ ਆ ਤੇ ਚਵਾਈ ਇੱਕ ਨੰਬਰ ਆ, ਕੋਈ ਭੂਰ ਸ਼ਰਲਾ ਨਹੀਂ ਹੈਗਾ। ਫੇਸ ਬਿਊਟੀ ਚੈੱਕ ਕਰ ਸਕਦੇ ਆ, ਫੁੱਲ ਵਜਨ ਦੇ ਵਿੱਚ, ਪਿੱਠ ਪੁੜਾ ਚੈੱਕ ਕਰੋ। ਹਜੇ ਮੰਨ ਕੇ ਚੱਲੋ ਬਈ ਰਾਤ ਦੀ ਸੂਈ ਵੀ ਆ, 7-8 ਕਿਲੋ ਬੋਲਾ ਇਹਦੇ ਥੱਲੇ ਤਿਆਰ ਆ, ਦੁੱਧ ਕੱਟੀ ਨੇ 11-12 ਕਿਲੋ ਖੁੱਲਾ ਪਾ ਦੇਣਾ। ਆ ਦੇਖ ਸਕਦੇ ਆ ਫੇਸ ਫੂਸ ਬਹੁਤ ਸੋਹਣਾ, ਸਿੰਗ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਆ, ਪੂਰੀ ਟੌਪ ਦੀ ਨੀਲੀਰਾਵੀ ਝੋਟੀ ਸੇਲ ਆ, ਦੂਜਾ ਸੂਆ ਸੂਈ ਆ, ਬਿਲਕੁਲ ਤਾਜੀ। ਜੇ ਫਿਰ ਕਿਸੇ ਵੀ ਕਿਸਾਨ ਭਰਾ ਦੇ ਝੋਟੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਪਿੰਡ ਹਿੰਮਤਪੁਰਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਅੰਤ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.